ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰ ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਅਮਰ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਸੁੱਖਾ ਦਾ ਵੱਡਾ ਭਰਾ ਭੁਪਿੰਦਰ ਸਿੰਘ। ਮੈਂ ਬੇਨਤੀ ਕਰਨੀ ਚਾਹੁੰਦਾ ਆਪਣੀ ਕੌਮ ਨੂੰ ਕਿ ਮੈਂ ਰਣਬੀਰ ਸਿੰਘ ਖੱਟੜਾ ਐਸਐਸਪੀ ਜੋ ਰਿਹਾ, ਉਹਦੀ ਅੱਜ ਵੀਡੀਓ ਵੇਖ ਰਿਹਾ ਹਾਂ, ਜਿਹੜਾ ਕਿ ਅੱਜ ਕੱਲ੍ਹ ਪੰਥਕ ਬਣ ਰਿਹਾ। ਇਹ 1993 ਦੀ ਗੱਲ ਆ, ਭਾਈ ਹਰਜਿੰਦਰ ਸਿੰਘ ਹੋਣੀਂ 1992 ਵਿੱਚ ਸ਼ਹੀਦ ਹੋ ਗਏ। 9 ਅਕਤੂਬਰ 1992 ਨੂੰ ਭਾਈ ਜਿੰਦਾ ਸੁੱਖਾ ਜਨਰਲ ਵੈਦਿਆ ਦੇ ਕੇਸ ਵਿੱਚ ਸ਼ਹੀਦ ਹੋ ਗਏ, ਜਿਨ੍ਹਾਂ ਨੂੰ ਫਾਂਸੀ ਦਿੱਤੀ ਗਈ ਸੀ। 92 ਤੋਂ ਬਾਅਦ 93 ਚ ਰਣਬੀਰ ਸਿੰਘ ਖੱਟੜੇ ਨੇ ਮੈਨੂੰ ਘਰ ਤੋਂ ਚੁੱਕਿਆ ਤੇ ਘੱਟ ਤੋਂ ਘੱਟ ਵੀ 6-7 ਮਹੀਨੇ ਵੱਖ-ਵੱਖ ਥਾਣਿਆਂ 'ਚ, ਤਰਨਤਾਰਨ ਦੇ ਵੱਖ-ਵੱਖ ਥਾਣਿਆਂ 'ਚ ਰੱਖਿਆ ਔਰ ਹਰ ਰੋਜ਼ ਮੇਰੇ ਤੇ ਤਸ਼ੱਦਦ ਕਰਦੇ ਰਹੇ ਤੇ ਸਾਡੀ ਜ਼ਮੀਨਾਂ ਵਾਹ ਦਿੱਤੀਆਂ ਗਈਆਂ, ਮਾਲ ਡੰਗਰ ਮਾਰ ਦਿੱਤਾ ਗਿਆ। ਮੇਰੇ ਪਿਤਾ ਜੀ ਨੂੰ ਵੀ ਫੜ ਲਿਆ, ਵੱਡੇ ਭਾਈ ਨੂੰ ਵੀ ਫੜ ਲਿਆ ਤੇ ਕਾਫੀ ਤਸ਼ੱਦਦ ਹੁੰਦਾ ਰਿਹਾ। ਉਹਨਾਂ ਤੇ ਤਸ਼ੱਦਦ ਘੱਟ ਹੋਇਆ, ਪਰ ਮੇਰੇ ਤੇ ਬਹੁਤ ਤਸ਼ੱਦਦ ਹੋਇਆ। ਮੈਨੂੰ ਤਾਂ ਤਿੰਨ ਚਾਰ ਵਾਰੀ ਫੜਿਆ, ਪਹਿਲਾਂ ਵੀ ਫੜਿਆ, ਪਰ ਮੈਨੂੰ ਇਹ ਗੱਲ ਦਾ ਦੁੱਖ ਵਾ ਵੀ ਜਿਹੜਾ ਆਪਣੇ ਆਪ ਨੂੰ ਪੰਥਕ ਅਖਵਾ ਰਿਹਾ, ਇਹਨੇ ਮੇਰੇ ਤੇ ਬੜਾ ਤਸ਼ੱਦਦ ਕੀਤਾ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਤੇ ਤਕਰੀਬਨ ਜਦੋਂ ਮਰਜ਼ੀ ਇਹਨਾਂ ਕੱਢ ਲੈਣਾ, ਉਹ ਲੰਮੇ, ਇਹ ਨਹੀਂ ਪੁੱਛਣਾ ਵੀ ਤੁਹਾਡਾ ਕਸੂਰ ਕੀ ਆ। ਬਿਨਾਂ ਕਸੂਰ ਤੋਂ ਹੀ ਇਹਨਾਂ ਨੇ 6 ਮਹੀਨੇ ਥਾਣੇ 'ਚ ਰੱਖਿਆ ਮੈਨੂੰ। ਜਿਹੜਾ ਕਿ ਅੱਜ ਕੱਲ੍ਹ ਮੈਨੂੰ ਇਹ ਦੁੱਖ ਇਸ ਚੀਜ਼ ਦਾ ਵੀ ਅੱਜ ਕੱਲ੍ਹ ਪੰਥਕ ਕਿੱਦਾਂ ਬਣ ਜਾਂਦੇ ਆ। ਐਡੇ ਵੱਡੇ ਕੌਮ ਨੂੰ ਮਾਰਨ ਵਾਲੇ, ਕੌਮ ਨੂੰ ਲੁੱਟਣ ਵਾਲੇ ਅੱਜ ਉਹ ਪੰਥਕ ਬਣ ਕੇ ਬਹਿ ਗਏ। ਬੜਾ ਦੁੱਖ ਲੱਗਦਾ ਜਦੋਂ ਟੀਵੀ ਤੇ ਸੁਣੀਦਾ ਵੀ ਇਹ ਆਪਣੇ ਆਪ ਨੂੰ ਪੰਥਕ ਅਖਵਾ ਰਿਹਾ। ਭਾਈ ਜਿੰਦੇ ਸੁੱਖੇ ਨੇ ਜੋ ਵੀ ਕੀਤਾ, ਕੌਮ ਲਈ ਕੀਤਾ, ਦੁਨੀਆ ਨੂੰ ਪਤਾ ਕੀ ਕੀਤਾ। ਘਰਦਿਆਂ ਦਾ ਕੀ ਕਸੂਰ ਸੀ, ਘਰਦਿਆਂ ਨੂੰ ਫੜਨ ਦਾ ਕੀ ਕਸੂਰ ਸੀ, ਇਹ ਦੱਸ ਨਹੀਂ ਸਕਦਾ। ਇਹ ਜੇ ਐਸਐਸਪੀ ਕੋਲ ਇਹ ਤੇ ਪਾਵਰ ਹੈਗੀ ਨਾ, ਪਰਿਵਾਰ ਨੇ ਜਦੋਂ ਕੀਤਾ ਕੋਈ ਨਹੀਂ, ਤੇ ਤਸ਼ੱਦਦ ਕਰਨ ਦਾ ਕੀ ਕਾਰਨ ਹੈ?
ਇਹ ਕੀ ਤਸ਼ੱਦਦ ਕਰਦੇ ਰਹੇ ਆ ਜੀ?
ਤੇ ਮੈਂ ਆਪਣੀ ਗੱਲ ਕਰਦਾ, ਮੇਰੇ ਕੱਪੜੇ ਸਾਰੇ ਲੁਹਾ ਲੈਣੇ, ਬਾਹਾਂ ਨੂੰ ਰੱਸੇ ਪਾ ਕੇ ਟੰਗ ਲੈਣਾ ਤੇ ਥੱਲੇ ਨਾ ਹੱਸੀ ਜਾਣਾ ਤੇ ਮੇਰੇ ਤੇ ਤਸ਼ੱਦਦ ਕਰੀ ਜਾਣਾ। ਇੱਕ ਦਿਨ ਦਾ ਕੰਮ ਨਹੀਂ, ਜਦੋਂ ਮਰਜ਼ੀ ਇਹਨਾਂ ਆਉਣਾ, ਕਦੀ ਐਸਐਸਪੀ ਆ ਗਿਆ, ਕਦੀ ਡੀਐਸਪੀ ਆ ਗਿਆ, ਕਦੀ ਕੋਈ ਆ ਗਿਆ। ਇਹਨਾਂ ਨੇ ਹਰ ਰੋਜ਼ ਇਹ ਖੇਡ ਬਣਾਈ ਤੇ ਬੜੇ ਖੁਸ਼ ਹੁੰਦੇ ਸੀ।
ਖੱਟੜਾ ਵੀ ਵਿੱਚ ਸ਼ਾਮਲ ਸੀ?
ਖੱਟੜਾ ਐਸਐਸਪੀ ਖੱਟੜੇ ਦਾ ਹੀ ਕੰਮ ਹੈ ਸਰ, ਮੇਨ ਐਸਐਸਪੀ ਖੱਟੜੇ ਕੋਲ ਜਾਂਦੇ ਰਹੇ, ਪਰ ਉਹ ਛੱਡਦਾ ਨਹੀਂ ਰਿਹਾ। ਫਿਰ ਐਂਡ ਤੇ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਜਿਨ੍ਹਾਂ ਦੀ ਕਿ ਮੈਂ ਬਹੁਤ ਰਿਸਪੈਕਟ ਕਰਦਾ, ਉਹਨਾਂ ਨੇ ਮੈਨੂੰ ਛੁਡਾਇਆ। ਤੇ ਉਹਨਾਂ ਨੇ ਮੈਨੂੰ ਦਰਬਾਰ ਸਾਹਿਬ ਆਪਣੇ ਕੋਲ ਲੈ ਆਏ ਤੇ ਮੈਨੂੰ ਕਹਿੰਦੇ ਰਹੇ ਵੀ ਮੇਰੇ ਕੋਲ ਆ ਜਾ, ਜਦੋਂ ਲੋੜ ਪਊ ਮੈਂ ਛੁਡਾ ਲਊਂ। ਤੇ ਜੇ ਮੇਰੀ ਅੱਜ ਜ਼ਿੰਦਗੀ ਆ ਤੇ ਟੌਹੜਾ ਸਾਹਿਬ ਕਰਕੇ ਆ। ਸਾਡੇ ਪਰਿਵਾਰ ਦੀ ਟੌਹੜਾ ਸਾਹਿਬ ਬਹੁਤ ਇੱਜ਼ਤ ਕਰਦੇ ਆ। ਇਹ ਕਰਕੇ ਮੈਂ ਮੇਰੀ ਜ਼ਿੰਦਗੀ ਦਾ ਕ੍ਰੈਡਿਟ ਜਿੰਨਾ ਵੀ ਮੈਂ ਸਾਹ ਲੈ ਰਿਹਾ, ਇਹ ਟੌਹੜਾ ਸਾਹਿਬ ਦੇ ਹੱਕ ਦੇ। ਕਿਉਂਕਿ ਮੈਂ ਟੌਹੜਾ ਸਾਹਿਬ ਨੂੰ ਬਹੁਤ ਵੱਡਾ ਚੰਗਾ ਤੇ ਵਧੀਆ ਪ੍ਰਧਾਨ ਸ਼੍ਰੋਮਣੀ ਕਮੇਟੀ ਰਹੇ ਆ, ਜਿਹੜੇ ਕਿ ਕੌਮ ਵਾਸਤੇ, ਸ਼ਹੀਦ ਪਰਿਵਾਰਾਂ ਵਾਸਤੇ ਬਹੁਤ ਹੀ ਵਧੀਆ ਰਹੇ।
ਕੌਮ ਨੂੰ ਕੀ ਸੁਨੇਹਾ ਦਿਓਗੇ?
ਕੌਮ ਮੇਰੇ ਨਾਲ ਸਾਰੀ ਸਿਆਣੀ ਆ। ਕੌਮ ਨੂੰ ਮੈਂ ਸੁਨੇਹਾ ਇਹੋ ਦੇਣਾ ਵੀ ਇਹ ਜਿਹੜੇ ਬੰਦੇ ਅੱਜ ਪੰਥਕ ਬਣ ਰਹੇ ਆ, ਇਹ ਪੰਥਕ ਨਹੀਂ, ਇਹ ਸਾਡੀ ਕੌਮ ਦੇ ਗੱਦਾਰ ਆ। ਜਾਂ ਇਹ ਦੱਸੇ ਵੀ ਜਿੰਦੇ ਸੁੱਖੇ ਦੇ ਪਰਿਵਾਰ ਨੇ ਕੀ ਨੁਕਸਾਨ ਕੀਤਾ ਹੈ, ਜਾਂ ਤੇ ਦੱਸੇ ਵੀ ਕੀ ਨੁਕਸਾਨ ਕੀਤਾ ਹੈ, ਵੀ ਕਿਹੜੀ ਗੱਲੋਂ ਇਹਨਾਂ ਨੂੰ ਤਸ਼ੱਦਦ ਕਰਦੇ ਰਹੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।